ਕੀਤਾ ਜਾ ਰਿਹਾ, ਕੀ ਕਾਰਨ?
ਕਾਰਨ ਜੀ ਸਾਰਿਆਂ ਨੂੰ ਪਤਾ ਹੈ, ਅ, ਛੋਟੀ ਮਾਨਸਿਕਤਾ ਦਾ ਸ- ਸ- ਦਿੱਤਾ ਹੈ ਪ੍ਰਤਾਪ ਬਾਜਵਾ ਜੀ ਤੇ ਰਾਜਾ ਵੜਿੰਗ ਜੀ ਨੇ। ਸੋ ਉਹਨਾਂ ਤੋਂ ਹਜਮ ਨਹੀਂ ਹੋ ਰਿਹਾ ਕਿ ਇੰਨੇ ਛੋਟੇ ਘਰਾਂ ਦੇ ਬੱਚੇ, ਇੰਨੇ ਛੋਟੇ ਘਰਾਂ ਦੇ ਰਹਿਣ ਵਾਲੇ ਏਡੇ ਏਡੇ ਵੱਡੇ ਵੱਡੇ ਅਹੁਦਿਆਂ ਤੇ ਕਿਵੇਂ ਪਹੁੰਚ ਗਏ। ਸਾਡੇ ਈਟੀਓ ਸਾਹਿਬ ਦੀ ਤੁਸੀਂ ਜੇ ਸਟੋਰੀ ਸੁਣੋਗੇ ਤਾਂ ਤੁਸੀਂ ਖੁਦ ਇਮੋਸ਼ਨਲ ਹੋ ਜਾਓਗੇ ਉਹਨਾਂ ਦੀ ਸਟੋਰੀ ਸੁਣ ਕੇ ਕਿ ਉਹਨਾਂ ਨੇ ਕਿਵੇਂ ਸਰਵਾਈਵ ਕੀਤਾ ਤੇ ਕਿੱਦਾਂ ਉਹ ਇਸ ਪੋਜੀਸ਼ਨ ਤੇ ਪਹੁੰਚੇ। ਤੇ ਉਹਨਾਂ ਨੂੰ ਇੱਕ ਬੈਂਡ ਬਾਜੇ ਵਜਾਉਣ ਵਾਲਾ ਕਹਿ ਕੇ ਉਹਨਾਂ ਨੇ ਆਪਣੀ ਛੋਟੀ ਮਾਨਸਿਕਤਾ ਦਾ ਸਬੂਤ ਦਿੱਤਾ, ਜੋ ਕਾਂਗਰਸ ਹਰ ਵਾਰ ਕਰਦੀ ਆਈ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਸਾਡੇ ਵੱਡੇ ਘਰਾਣਿਆਂ ਦਾ ਹੀ ਕੰਮ ਸੀ, ਇਹ ਕਿੱਥੋਂ ਅੱਗੇ ਆ ਗਏ, ਅੱਜ ਸਾਡੇ ਨਾਲ ਖੜੇ ਹੋ ਗਏ, ਸਾਡੀਆਂ ਜਗ੍ਹਾ ਤੇ ਬੈਠ ਗਏ, ਸਾਡੀਆਂ ਕੁਰਸੀਆਂ ਲੈ ਲਈਆਂ ਇਹਨਾਂ ਨੇ। ਸੋ ਉਹਨਾਂ ਨੇ ਅੱਜ ਦਰਸਾ ਦਿੱਤਾ ਕਿ ਇਹ ਜਾਤੀਵਾਦ ਦੀ ਜਿਹੜੀ ਪ੍ਰਥਾ ਹੈ, ਇਹ ਕਾਂਗਰਸ ਵਿੱਚ ਹਲੇ ਵੀ ਚੱਲਦੀ ਹੈ। ਪਹਿਲੇ ਉਹਨਾਂ ਨੇ ਆਪਣੇ ਹੀ ਸੀਐਮ ਰਹਿ ਚੁੱਕੇ ਚੰਨੀ ਜੀ ਤੇ ਇਹ ਅ, ਛ- ਜਿਹੜੀ ਇੱਕ ਕੱਸਿਆ ਸੀਗਾ ਦਰਬੀ ਘੋੜਿਆਂ ਵਾਲਾ ਤੰਜ, ਉਹ ਅੱਜ ਸਾਡੀ ਪਾਰਟੀ ਦੇ ਅਹੁਦੇਦਾਰਾਂ ਤੇ ਵੀ ਕੱਸਤਾ। ਸੋ ਘਟੀਆ ਮਾਨਸਿਕਤਾ ਦਾ ਪ੍ਰੂਫ ਦੇਤਾ ਉਹਨਾਂ ਨੇ। ਅਸੀਂ ਸਾਰੇ ਡਟ ਕੇ ਆਪਣੀ ਪਾਰਟੀ ਦੇ ਨਾਲ ਖੜੇ ਹਾਂ, ਆਪਣੀ ਪਾਰਟੀ ਦੇ ਅਹੁਦੇਦਾਰਾਂ ਨਾਲ ਖੜੇ ਹਾਂ। ਪਾਰਟੀ ਤੋਂ ਹਟ ਕੇ ਅਸੀਂ ਸਮਾਜ ਦੇ ਇਸ ਜਾਤੀਵਾਦ ਦਾ ਜੋ ਇੱਕ ਅ, ਕਾਂਗਰਸ ਪਾਰਟੀ ਹਮੇਸ਼ਾ ਪ੍ਰੂਫ ਦਿੰਦੀ ਹੈ, ਉਹਦੇ ਨਾਲ ਖੜੇ ਹਾਂ। ਸਾਡੇ ਤਾਂ ਗੁਰੂਆਂ ਨੇ ਕਿਹਾ ਕਿ ਸਾਡੇ ਧਰਮਾਂ ਦੇ ਵਿੱਚ ਸਾਡੇ ਸਾਰੇ ਧਰਮ ਇੱਕ ਬਰਾਬਰ ਨੇ। ਉਹਨਾਂ ਨੇ ਤਾਂ ਸੰਵਿਧਾਨ ਦੇ ਬਾਬਾ ਰਾਮ ਭੀਮ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਵੀ ਠੁਕਰਾਤਾ, ਉੱਥੇ ਵੀ ਉਹਨਾਂ ਨੇ ਘਟੀਆ ਮਾਨਸਿਕਤਾ ਆਪਣੀ ਪੇਸ਼ ਕਰਤੀ। ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਉਹ ਸਾਰੇ ਦਾ ਸਾਰਾ ਜਾਤੀਵਾਦ ਦੇ ਅਗੇਂਸਟ ਹੈ। ਅ, ਸਾਡੀ ਪਾਰਟੀ ਦੇ ਏਡੇ ਵੱਡੇ ਅਹੁਦੇਦਾਰ ਦੇ ਖਿਲਾਫ ਉਹਨਾਂ ਨੇ ਜਿਹੜਾ ਇੱਕ ਸ਼ਬਦਾਵਲੀ ਵਰਤੀ ਹੈ, ਉਹਦੇ ਖਿਲਾਫ ਅਸੀਂ ਡਟ ਕੇ ਖੜੇ ਹਾਂ। ਉਹਨਾਂ ਨੂੰ ਇਹ ਸਾਬਿਤ ਕਰਾਂਗੇ ਕਿ ਜਿਹੜੇ ਆਪਣੀ ਕਾਬਲੀਅਤ ਤੇ ਅੱਗੇ ਆਉਂਦੇ ਆ, ਉਹਨਾਂ ਤੇ ਜਾਤੀਵਾਦ ਦਾ ਆਰੋਪ ਲਗਾਉਣਾ ਬਿਲਕੁਲ ਗਲਤ ਹੈ, ਘਟੀਆ ਮਾਨਸਿਕਤਾ ਹੈ, ਤੇ ਤਾਂ ਹੀ ਉਹ ਲੋਕ ਅੱਜ ਘਰ ਬੈਠੇ ਆ। ਆਉਣ ਵਾਲੀ ਦੋ ਹਜ਼ਾਰ ਸਤਾਈ ਵਿੱਚ ਵੀ ਅਸੀਂ ਡਟ ਕੇ ਕਹਿ ਰਹੇ ਹਾਂ ਕਿ ਲੋਕਾਂ ਨੇ ਇਸੇ ਇਸੇ ਜਿਹੜੀ ਉਹਨਾਂ ਨੇ ਇਹ ਇੱਕ ਕੱਸਿਆ ਨਾ ਅ, ਤੰਜ, ਇਹਦੇ ਤੇ ਲੋਕੀ ਦੋ ਹਜ਼ਾਰ ਸਤਾਈ ਵਿੱਚ ਫਿਰ ਤੋਂ ਦੁਬਾਰਾ ਇਹ ਉਹਨਾਂ ਨੂੰ ਘਰ ਬਿਠਾਣਗੇ। ਸੋ ਅੱਜ ਸਾਰੇ ਡਟ ਕੇ ਅਸੀਂ ਸਾ- ਖੜੇ ਹਾਂ ਇਹਦੇ ਖਿਲਾਫ। ਸਾਡੇ ਨਾਲ ਸਾਡੇ ਲੁਧਿਆਣਾ ਦੇ ਮੇਅਰ ਮੈਮ ਵੀ ਪਹੁੰਚ ਚੁੱਕੇ ਨੇ ਤੇ ਉਹ ਉਹ ਵੀ ਗੱਲ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ?
ਅੱਜ ਕਈ ਪ੍ਰੋਟੈਸਟ ਕੀਤਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਗੱਲ ਕਹਾਂਗਾ ਕਿ ਕਾਂਗਰਸ ਸਾਰੀ ਜਿਹੜੀ ਆਪਣਾ ਸੰਤੁਲਨ ਖੋ ਚੁੱਕੀ ਹੈ ਔਰ ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਜੋ ਕਾਫੀ ਸਮੇਂ ਤੋਂ ਆਪਣੀ ਭਾਸ਼ਾ ਦੇ ਵਿੱਚ ਉਹਨਾਂ ਦੀ ਲਗਾਮ ਹੀ ਹੈ ਨਹੀਂ, ਬੋਲਣ ਦਾ ਪਤਾ ਹੀ ਨਹੀਂ ਲੱਗਦਾ ਸਟੇਜ ਤੇ ਖੜ ਕੇ ਬੋਲਦੇ ਕੀ ਆ। ਇਸ ਕਰਕੇ ਜੋ ਸਾਡੇ ਮਾਨ ਸਤਿਕਾਰਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਜਿਹਨੇ ਉਹਨਾਂ ਦੇ ਬਾਰੇ ਬੜੀ ਘਟੀਆ ਸ਼ਬਦਾਵਲੀ ਵਸਤੋਂ ਵਰਤੀ ਹੈ, ਜਾਂ ਤਾਂ ਮਾਫੀ ਮੰਗ ਲੈਣ, ਨਹੀਂ ਤੇ ਹਰ ਸੜਕ ਤੇ ਇਹਨਾਂ ਦਾ ਘਿਰਾਓ ਹੋਏਗਾ, ਹਰ ਸੜਕ ਤੇ ਇਹਨਾਂ ਦੀ ਵਿਰੋਧਤਾ ਕੀਤੀ ਜਾਏਗੀ, ਕਿਉਂਕਿ ਸਰਦਾਰ ਹਰਭਜਨ ਸਿੰਘ ਈਟੀਓ ਇੱਕ ਪਰਿਵਾਰ, ਛੋਟੇ ਪਰਿਵਾਰ ਚੋਂ, ਦਲਿਤ ਪਰਿਵਾਰ ਚੋਂ ਨਿਕਲ ਕੇ ਅੱਜ ਲੋਕਾਂ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ, ਲੋਕਾਂ ਨੇ ਐਮਐਲਏ ਬਣਾਇਆ, ਪੰਜਾਬ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ। ਇਹ ਅਸੀਂ ਹਰ ਸਟੇਜ ਤੋਂ ਕਹਿੰਦੇ ਆ ਕਿ ਜਿਹੜੇ ਸਾਡੇ ਐਮਐਲਏ ਮੰਤਰੀ ਨੇ, ਇਹ ਛੋਟੇ ਪਰਿਵਾਰਾਂ ਤੋਂ ਨੇ। ਜੇ ਦਲਿਤ ਪਰਿਵਾਰ 'ਚ ਜੰਮਣਾ ਜਾਂ ਪੈਦਾ ਹੋਣਾ ਕਿ ਗੁਨਾਹ ਥੋੜ੍ਹਾ। ਜੇ ਤੁਸੀਂ ਪ੍ਰਤਾਪ ਸਿੰਘ ਬਾਜਵਾ ਜੀ ਵੱਡੇ ਸਰਦਾਰ ਦੇ ਘਰ ਪੈਦਾ ਹੋਏ ਹੋ ਤੇ ਨੀਚੇ ਦੇਖੋ, ਨੀਚੇ ਵੀ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਰਾਜਪਾਟ ਦਿੱਤੇ ਨੇ। ਹੁਣ ਲੋਕਾਂ ਨੇ ਰਾਜਪਾਟ ਤੁਹਾਡੇ ਕੋਲ ਖੋਏ ਕਿਉਂ ਨੇ? ਇਸ ਕਰਕੇ ਕਿ ਤੁਹਾਡੀ ਆਪਣੀ ਸ਼ਬਦਾਵਲੀ ਤੇ ਪਕੜ ਹੀ ਹੈ ਨਹੀਂ। ਤੁਸੀਂ ਬੋਲਦੇ ਕੀ ਹੋ, ਕਹਿੰਦੇ ਕੀ ਹੋ, ਸੋਚ ਨਹੀਂ ਹੁੰਦੀ ਤੁਹਾਡੀ। ਔਰ ਤਿੰਨ ਇਲੈਕਸ਼ਨ, ਬਾਈ ਇਲੈਕਸ਼ਨ ਲੰਘੇ ਆ, ਰਾਜਾ ਵੜਿੰਗ ਦੀ ਲੈਂਗੁਏਜ ਦੇਖ ਲਓ, ਬੂਟਾ ਸਿੰਘ ਵਰਗਿਆਂ ਨੂੰ ਜਿਹੜੇ ਸਾਡੇ ਸਵਰਗੀ ਦੇਸ਼ ਦੇ ਯਾਨੀ ਕਿ ਗ੍ਰਹਿ ਮੰਤਰੀ ਨੇ, ਮਤਲਬ ਕਹਿੰਦਾ ਕਿਤੇ ਨਾ ਕਿਤੇ ਇਹਨਾਂ ਦੀ ਸੋਚ ਹੀ ਇੱਦਾਂ ਦੀ ਹੋ ਚੁੱਕੀ ਹੈ, ਇਹਨਾਂ ਦੀ ਲੈਂਗੁਏਜ ਇੱਦਾਂ ਦੀ ਹੋ ਚੁੱਕੀ ਹੈ।
ਹੁਣ ਬਾਜਵਾ ਸਾਹਿਬ ਗਏ ਨੇ ਹਾਈ ਕੋਰਟ, ਰੁੱਖ ਤੁਹਾਨੂੰ ਲੱਗਦਾ ਕਿ
ਦੇਖੋ, ਹਾਈ ਕੋਰਟ ਦਾ ਸਤਿਕਾਰ ਕਰਦੇ ਹਾਂ, ਸਾਡੇ ਸਤਿਕਾਰਯੋਗ ਹੈ ਹਾਈ ਕੋਰਟ, ਪਰ ਕਿਤੇ ਨਾ ਕਿਤੇ ਹਾਈ ਕੋਰਟ ਇਹ ਥੋੜ੍ਹਾ ਕਹਦੇ ਕਿ ਤੁਸੀਂ ਕਿਸੇ ਨੂੰ ਗਲਤ ਬੋਲ ਕੇ ਸਾਡੇ ਕੋਲ ਆ ਜਾਓ। ਜੋ ਉਹਨਾਂ ਦੇ ਤੱਥ ਨੇ ਅਸੀਂ ਸਾਹਮਣੇ ਅਸੀਂ ਵੀ ਰੱਖਾਂਗੇ, ਜੋ ਉਹਨੇ ਲੈਂਗੁਏਜ ਹੈ ਜੋ ਬੋਲੀ ਹੋਈ ਹੈ ਸਟੇਜ ਤੋਂ, ਅਸੀਂ ਉਸ ਰੱਖਾਂਗੇ। ਇਸ ਕਰਕੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ, ਗਲਤੀ ਦੀ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਉਹਦਾ ਬਿਲਕੁਲ ਸੜਕਾਂ ਤੇ ਘਿਰਾਓ ਕਰਾਂਗੇ।
ਤੁਸੀਂ ਕਹਣਾ ਅੱਜ ਕੰਗੂੜਾ ਸਾਹਿਬ ਪ੍ਰੋਟੈਸਟ ਕੀਤਾ ਗਿਆ ਜੀ?
ਸਰ, ਇਹ ਪ੍ਰੋਟੈਸਟ ਜ਼ੋਰਦਾਰ ਜੋ ਪ੍ਰੋਟੈਸਟ ਅਸੀਂ ਕੀਤਾ ਵਾ, ਇਹ ਕਾਂਗਰਸ ਪਾਰਟੀ ਦੇ ਅੱਖਾਂ ਖੋਲ੍ਹਣ ਲਈ ਕੀਤਾ ਵਾ ਕਿ ਤੁਹਾਡੀ ਜੋ ਦਲਿਤਾਂ ਲਈ ਮਾੜੀ ਸੋਚ ਆ, ਤੁਸੀਂ ਜਦ ਜੀ ਕਰਦਾ ਵਾ ਕਦੇ ਬੂਟਾ ਸਿੰਘ ਬਾਰੇ ਰਾਜਾ ਵੜਿੰਗ ਜੀ ਟਿੱਪਣੀ ਕਰ ਦਿੰਦੇ ਆ, ਕਦੇ ਜੀ ਕਰਦਾ ਵਾ ਤਾਂ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਮਾਣਯੋਗ ਪੰਜਾਬ ਦੇ ਸ਼ਾਨ ਹਰਭਜਨ ਸਿੰਘ ਈਟੀਓ ਖਿਲਾਫ ਜੋ ਭੱਦੀ ਸ਼ਬਦਾਵਲੀ ਯੂਜ਼ ਕੀਤੀ ਆ, ਅਸੀਂ ਹੈਰਾਨ ਆ ਇਹਨਾਂ ਦੀ ਮਾਨਸਿਕਤਾ ਲਈ। ਸਰ, ਦਿੱਲੀ 'ਚ ਤਿੰਨ ਵਾਰ ਜ਼ੀਰੋ ਲੈ ਕੇ ਵੀ ਉਹਨਾਂ ਨੂੰ ਅਕਲ ਨਹੀਂ ਆਈ ਕਿ ਅਸੀਂ ਕਿੱਥੇ ਖੜੇ ਆ। ਦੋ ਹਜ਼ਾਰ ਬਾਈ 'ਚ ਜਿੰਨਾ ਵੱਡਾ ਇਹਨਾਂ ਨੂੰ ਨੁਕਸਾਨ ਹੋਇਆ, ਉਹ ਤੋਂ ਸਮਝ ਨਹੀਂ ਆਈ ਕਿੱਥੇ ਜਾ ਕੇ ਸਿਮਟ ਕੇ ਰਹਿ ਗਏ ਆ। ਬਟ ਦੋ ਹਜ਼ਾਰ ਸਤਾਈ ਆਉਣ ਤੋਂ ਇਹੀ ਲੋਕ ਜਿਨ੍ਹਾਂ ਦੇ ਲਈ ਦਲਿਤਾਂ ਲਈ ਮਾੜੀ ਸੋਚ ਰੱਖਣ ਵਾਲੇ ਆ, ਇਹੀ ਮੂੰਹ ਤੋੜ ਜਵਾਬ ਦੇਣਗੇ। ਅੱਜ ਆਮ ਆਦਮੀ ਪਾਰਟੀ ਅੱਜ ਆਮ ਆਦਮੀ ਪਾਰਟੀ ਦਲਿਤਾਂ ਨਾਲ ਹਰ ਵਰਗ ਨਾਲ ਡਟ ਕੇ ਖੜੀ ਆ, ਕਿਉਂਕਿ ਸਾਨੂੰ ਇੰਨਾ ਪਤਾ ਵਾ ਕਿ ਇਹ ਉਨੇ ਹੀ ਸਾਡੇ ਲਈ ਇੰਪੋਰਟੈਂਟ ਆ ਜਿੰਨੇ ਸਾਡੇ ਲਈ ਹੋਰ ਵਰਗ।
ਰਾਜਾ ਵੜਿੰਗ ਦੇ ਦਫ਼ਤਰ ਬਾਹਰ ਪਹੁੰਚੇ ਹੈਗੇ ਹੋ ਅੱਜ ਕਾਂਗਰਸੀ, ਲੱਗਦਾ ਤੁਹਾਨੂੰ ਇਹ ਕਿ ਕਾਂਗਰਸ ਪਾਰਟੀ ਨੂੰ ਮਤ ਹੈ ਕਿ ਬਾਜਵਾ ਵੀ ਚਲੇ ਗਏ ਹਾਈ ਕੋਰਟ?
ਸਰ, ਮੈਨੂੰ ਇਹ ਦੱਸੋ ਤਾਂ ਸਹੀ, ਅਸੀਂ ਜਾਈਏ ਕਿੱਥੇ? ਕਾਂਗਰਸ ਦਾ ਕਿਹੜਾ ਲੀਡਰ ਆ ਲੁਧਿਆਣੇ 'ਚ? ਕੱਲਾ ਰਾਜਾ ਵੜਿੰਗ ਤੋਂ ਬਿਨਾਂ ਸਾਡੇ ਕੋਲ ਦਫ਼ਤਰ ਹੀ ਹੈ ਨਹੀਂ ਕੋਈ। ਨਾ ਨਾ ਪਹਿਲੀ ਗੱਲ ਇਹ ਦੱਸੋ, ਕਾਂਗਰਸ ਭਵਨ ਕਿੱਥੇ ਆ ਜੀ? ਕਾਂਗਰਸ ਦਫ਼ਤਰ ਕਿੱਥੇ ਆ? ਕਿਤੇ ਹੈ ਹੀ ਨਹੀਂ। ਸੋ ਇਹ ਅਲੋਪ ਹੋਈ ਪਾਰਟੀ ਆ ਜੀ, ਜੋ ਕਿ ਆਪਣੀ ਸ਼ਬਦਾਵਲੀਆਂ ਕਰਕੇ ਹਾਈਲਾਈਟ ਲੈ ਰਹੀ ਆ। ਇਹਨਾਂ ਦੀ ਮਾਨਸਿਕਤਾ ਸਿਰਫ ਐਂਡ ਸਿਰਫ ਮੀਡੀਆ ਛਾਉਣ ਦੀ ਆ, ਅਦਰਵਾਈਜ਼ ਕੋਈ ਨਹੀਂ।
ਅਗਲਾ ਕੀ ਕਦਮ ਰਹੇਗਾ ਤੁਹਾਡਾ?
ਅਗਲਾ ਕਦਮ ਇਹ ਹੈ ਕਿ ਜੇ ਹਜੇ ਟਿੱਪਣੀਆਂ ਕਰਦੇ ਨਹੀਂ ਬੰਦ ਕੀਤੀਆਂ, ਅਸੀਂ ਹਟ ਕੇ ਇਹਨਾਂ ਦਾ ਵਿਰੋਧ ਕਰਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਜਿਵੇਂ ਇੱਕ ਟਾਈਮ ਦੇ ਵਿੱਚ ਅਕਾਲੀ ਦਲ ਨੂੰ ਬਾਹਰ ਨਿਕਲਣ ਦਾ ਰਾਹ ਨਹੀਂ ਲੱਭ ਰਿਹਾ ਸੀ, ਉਦਾਂ ਹੀ ਕਾਂਗਰਸੀਆਂ ਨੂੰ ਬਾਹਰ ਨਿਕਲਣ ਦਾ ਰਾਹ ਨਹੀਂ ਲੱਭੂਗਾ।
ਮਾਫੀ ਮੰਗਣੀ ਚਾਹੀਦੀ ਹੈ। ਜੇ ਇਹਨਾਂ ਤੋਂ ਗਲਤ ਬੋਲਿਆ ਗਿਆ, ਇਹ ਸਵੀਕਾਰ ਕਰਨਾ ਚਾਹੀਦਾ ਵੀ ਮੇਰੇ ਤੋਂ ਗਲਤੀ ਹੋਈ ਹੈ। ਜਦ ਤੱਕ ਇਹ ਮਾਫੀ ਨਹੀਂ ਮੰਗਦਾ, ਅਸੀਂ ਐਂ ਘਿਰਾਓ ਕਰਾਂਗੇ ਇਹਨਾਂ ਦਾ, ਅਸੀਂ ਕਿਤੇ ਅ, ਸਟੇਜਾਂ ਦਾ ਵੀ ਘਿਰਾਓ ਕਰਾਂਗੇ, ਅਸੀਂ ਇਹਨਾਂ ਮਾਫੀ ਮੰਗਾ ਕੇ ਹਟਾਂਗੇ।
ਹਾਂਜੀ, ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਅੱਜ ਪ੍ਰਦਰਸ਼ਨ ਆਪਣੇ ਸਤਿਕਾਰਯੋਗ ਸਾਥੀ ਸਰਦਾਰ ਹਰਭਜਨ ਸਿੰਘ ਈਟੀਓ ਦੇ ਹੱਕ ਵਿੱਚ ਇਕੱਠੇ ਹੋਏ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਬਹੁਤ ਹੀ ਸੀਨੀਅਰ ਆਗੂ ਨੇ ਕਾਂਗਰਸ ਪਾਰਟੀ ਦੇ, ਉਹਨਾਂ ਵੱਲੋਂ ਉਹਨਾਂ ਨੂੰ ਇੱਕ ਦਿਲ ਨੂੰ ਦਰਦ ਦੇਣ ਵਾਲਾ ਸ਼ਬਦ ਕਿਹਾ ਵੀ ਬਾਜੇ ਵਾਲੇ ਆ ਗਏ। ਮੈਂ ਸਮਝਦਾ ਵੀ ਇਹ ਕਾਂਗਰਸ ਪਾਰਟੀ ਨੂੰ ਹੋ ਕੀ ਗਿਆ? ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ, ਕਦੇ ਕਹਿੰਦੇ ਨੇ ਬਾਜਿਆਂ ਵਾਲੇ ਆ ਗਏ, ਕਦੇ ਕਹਿੰਦੇ ਮੋਬਾਈਲਾਂ ਵਾਲੇ ਆ ਗਏ। ਯਾਰ ਅਸੀਂ ਆਪ ਨਹੀਂ ਆਏ, ਸਾਨੂੰ ਲੋਕਾਂ ਨੇ ਲੈ ਕੇ ਆਂਦਾ। ਲੋਕਾਂ ਨੇ ਬਾਨਵਿਆਂ ਨੂੰ ਚੁਣ ਕੇ ਭੇਜਿਆ, ਕੋਈ ਧੱਕੇ ਨਾਲ ਨਹੀਂ ਬਣੇ। ਜਿਵੇਂ ਬੂਥਾਂ ਦੇ ਤੁਸੀਂ ਕਬਜ਼ੇ ਕਰ ਲੈਂਦੇ ਸੀ, ਉਹ ਕਰ ਲੈਂਦੇ ਸੀ, ਆਹ ਕਰਦੇ, ਪਰ ਅਸੀਂ ਆਪ ਨਹੀਂ, ਲੋਕਾਂ ਦੇ ਬਿਠਾਏ ਹੋਏ ਹਾਂ। ਹੁਣ ਬਰਦਾਸ਼ਤ ਕਰੋ। ਤੁਹਾਡੇ ਅਗਰ ਕੰਮ ਕੀਤੇ ਚੰਗੇ ਹੁੰਦੇ ਤਾਂ ਸਾਨੂੰ ਕਦੇ ਨਹੀਂ ਸੀ ਲੈ ਕੇ ਆਉਂਦੇ।
ਤੇ ਹੁਣ ਤੁਹਾਡਾ ਕੀ ਰਹੇਗਾ? ਤੁਹਾਨੂੰ ਪਤਾ ਹਾਈ ਕੋਰਟ ਚਲੇ ਗਏ ਆ।
ਇਹ ਹਾਈ ਕੋਰਟ ਦਾ ਅਸੀਂ ਸਤਿਕਾਰ ਕਰਦੇ ਹਾਂ ਕਿਉਂਕਿ ਖੁਦ ਐਡਵੋਕੇਟ ਹਾਂ, ਪਰ ਮੈਨੂੰ ਨਹੀਂ ਲੱਗਦਾ ਵੀ ਹਾਈ ਕੋਰਟ 'ਚ ਇਹਨਾਂ ਨੂੰ ਕੋਈ ਪਨਾਹ ਮਿਲਣੀ ਹੈ, ਕਿਉਂਕਿ ਉਹਨਾਂ ਨੂੰ ਮਾਫੀ ਮੰਗੇ ਬਿਨਾਂ ਆਮ ਆਦਮੀ ਪਾਰਟੀ ਪਿੱਛੇ ਨਹੀਂ ਹਟੂ।
ਆਮ ਆਦਮੀ ਪਾਰਟੀ।
ਅੱਜ ਦਾ ਅੱਜ ਦਾ ਇਹ ਪ੍ਰਦਰਸ਼ਨ, ਜਿਹੜੀ ਰਜਵਾੜਾ ਸ਼ਾਹੀ ਸੋਚ ਕਾਂਗਰਸ ਦੇ ਵੱਡੇ ਆਗੂ ਕੈਰੀ ਕਰ ਰਹੇ ਨੇ, ਚਾਹੇ ਉਹ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ, ਚਾਹੇ ਉਹ ਪ੍ਰਦੇਸ਼ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ ਨੇ, ਦੋਨੇ ਬੰਦੇ ਉਹ ਨੇ ਕਿ ਜਿਹੜੇ ਕਾਂਗਰਸ ਦੀ ਸਟੇਟ ਦੀ ਇੱਕ ਆਪੋਜੀਸ਼ਨ ਨੂੰ ਲੀਡ ਕਰ ਰਿਹਾ ਤੇ ਇੱਕ ਪਾਰਟੀ ਨੂੰ ਲੀਡ ਕਰ ਰਿਹਾ ਪੀਪੀਸੀਸੀ ਨੂੰ। ਪਰ ਦੋਨਾਂ ਦੀ ਜਿਹੜੀ ਰਜਵਾੜਾ ਸ਼ਾਹੀ ਸੋਚ ਹੈ, ਜਿਹੜੀ ਸੋਚ ਹੈ ਕਿ ਗਰੀਬ ਤੇ ਦਲਿਤ ਤਬਕੇ ਦੇ ਵਿਰੋਧੀ ਸੋਚ ਹੈ, ਉਹ ਬਾਰ-ਬਾਰ ਟਿੱਪਣੀਆਂ ਕਰਦੇ ਆ। ਪ੍ਰਤਾਪ ਸਿੰਘ ਬਾਜਵਾ ਜੀ ਨੇ ਰੀਸੈਂਟ ਇੱਕ ਸਟੇਜ ਦੇ ਉੱਪਰ ਕਿਹਾ, ਹੁਣ ਮੁੱਕਰ ਰਹੇ ਨੇ ਹਾਲਾਂਕਿ, ਕਿ ਮੈਂ ਇਹੋ ਜਿਹਾ ਕੁਝ ਨਹੀਂ ਕਿਹਾ ਤੇ ਮੈਂ ਕੋਰਟ ਦਾ ਰੁਖ ਅਖਤਿਆਰ ਕੀਤਾ, ਪਰ ਸਾਰੇ ਪੰਜਾਬ ਨੇ ਉਹ ਵੀਡੀਓ ਦੇਖੀ ਹੈ। ਜੇ ਤੁਸੀਂ ਕੋਰਟ ਜਾ ਰਹੇ ਸੀ ਤਾਂ ਤੁਸੀਂ ਇਹ ਗੱਲ ਨੂੰ ਲੈ ਕੇ ਜਾਂਦੇ ਕਿ ਉਹ ਵੀਡੀਓ ਨਕਲੀ ਹੈ, ਉਸ ਗੱਲ ਤੋਂ ਨਹੀਂ ਕਰ ਰਹੇ, ਪਰ ਉਹ ਕਹਿ ਰਿਹਾ ਮੈਂ ਕਿਹਾ ਨਹੀਂ, ਸੋ ਸਾਫ਼-ਸਾਫ਼ ਮੁੱਕਰ ਰਿਹਾ, ਜੋ ਕਿ ਬਿਲਕੁਲ ਨਲਾਇਕੀ ਵਾਲੀ ਗੱਲ ਹੈ। ਪੰਜਾਬ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਜੋ ਹਰ ਧਰਮ ਦੀ, ਹਰ ਕੌਮ ਦੀ, ਹਰ ਮਜ਼ਹਬ ਦੇ ਸਤਿਕਾਰ ਕਰਨ ਵਾਲੀ ਧਰਤੀ ਹੈ, ਹਰ ਜ਼ਾਤ ਦਾ ਸਤਿਕਾਰ ਕਰਨ ਵਾਲੀ ਧਰਤੀ ਹੈ, ਤਾਂ ਉੱਥੇ ਇਹੋ ਜਿਹੀਆਂ ਟਿੱਪਣੀਆਂ ਕਰਨੀਆਂ ਰਾਜਨੀਤਿਕ ਤੌਰ ਤੇ, ਸਰਦਾਰ ਹਰਭਜਨ ਸਿੰਘ ਈਟੀਓ ਇੱਕ ਗਰੀਬ ਪਰਿਵਾਰ ਚ ਉੱਠ ਕੇ, ਅਸੀਂ ਅੱਜ ਬੈਂਡ ਵਾਜੇ ਵਾਲੇ ਸਾਡੇ ਸਾਥੀ ਨਾਲ ਸੀਗੇ, ਉਹਨਾਂ ਨੂੰ ਪ੍ਰਦਰਸ਼ਨ ਤੇ ਕਿਸ ਕਰਕੇ ਲੈ ਕੇ ਆਏ ਆ ਕਿ ਈਟੀਓ ਸਾਹਿਬ ਪਹਿਲਾਂ ਉਹਨਾਂ ਦੇ ਫਾਦਰ ਬੈਂਡ ਵਜਾਉਂਦੇ ਸੀ, ਮਿਹਨਤ ਕਰਕੇ ਆਪਣੇ ਪੁੱਤ ਨੂੰ ਪੜ੍ਹਾਇਆ, ਉਸ ਤੋਂ ਬਾਅਦ ਉਹ ਟੀਚਰ ਲੱਗੇ, ਫਿਰ ਈਟੀਓ ਲੱਗੇ ਤੇ ਫਿਰ ਆਪਣੀ ਰਾਜਨੀਤਿਕ ਸੁਹਿਰਦਤਾ ਦੇ ਕਰਕੇ ਉਹ ਅੱਜ ਪੰਜਾਬ 'ਚ ਐਮਐਲਏ ਚੁਣੇ ਗਏ ਤੇ ਚਾਰ ਸਾਲ ਤੋਂ ਕੈਬਨਿਟ ਮੰਤਰੀ ਦਾ ਰੋਲ ਨਿਭਾ ਰਹੇ ਨੇ। ਪਰ ਅੱਜ ਤੱਕ ਬਾਜਵਾ ਸਾਹਿਬ ਨੂੰ, ਆਪਣੇ ਬਿੱਟੂ ਸਾਹਿਬ ਨੂੰ ਤੇ ਰਾਜਾ ਵੜਿੰਗ ਸਾਹਿਬ ਨੂੰ ਅੱਜ ਤੱਕ ਇਹ ਹਜਮ ਨਹੀਂ ਹੋਇਆ ਕਿ ਆਮ ਘਰਾਂ ਦੇ ਨੌਜਵਾਨਾਂ ਜਿਹੜੇ ਉਹ ਸਰਕਾਰ 'ਚ ਐਡਾ ਵੱਡਾ ਹਿੱਸਾ ਨਿਭਾ ਰਹੇ ਨੇ। ਸੋ ਇਹਨਾਂ ਦੀ ਜਿਹੜੀ ਰਜਵਾੜਾ ਸ਼ਾਹੀ ਸੋਚ ਹੈ, ਦੋ ਹਜ਼ਾਰ ਸਤਾਈ 'ਚ ਫੇਰ ਲੋਕੀ ਮੂੰਹ ਤੋੜ ਜਵਾਬ ਦੇ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਬਿਠਾਣਗੇ। ਉਹਨਾਂ ਜਿਹੜਾ ਹਾਜ਼ਮਾ ਹਜੇ ਤੱਕ ਸੈੱਟ ਨਹੀਂ ਆਇਆ ਕਿ ਐਸੇ ਜਿਹੜੇ ਆਮ ਘਰਾਂ ਦੇ ਨੌਜਵਾਨ ਆ ਕੇ ਬੈਠ ਕੇ ਕੁਰਸੀਆਂ ਤੇ ਬੈਠ ਕੇ, ਉਹ ਸਤਾਈ 'ਚ ਇੱਕ ਹੋਰ ਵੱਡੀ ਮੋਹਰ ਲੱਗੂਗੀ, ਕਿਉਂਕਿ ਪੰਜਾਬ ਸਰਕਾਰ ਆਪਣੇ ਕੰਮਾਂ ਦੀ ਗੱਲ ਕਰ ਰਹੀ ਹੈ, ਪੰਜਾਬ ਸਰਕਾਰ ਜਿਹੜੀ ਆਪਣੀ ਪਰਫਾਰਮੈਂਸ ਦੀ ਗੱਲ ਕਰ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਹਰ ਰੋਜ਼ ਹਰ ਦਿਨ ਆਪਣਾ ਡੈਡੀਕੇਟ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ।
ਠੀਕ, ਤੁਹਾਡਾ ਅਗਲਾ ਹੀ ਕਦਮ ਰਹੇਗਾ ਹੁਣ?
ਅਗਲਾ ਕਦਮ ਅਸੀਂ ਪਹਿਲਾਂ ਤਾਂ ਜਿਹੜਾ ਹਾਈ ਕੋਰਟ ਦੇ ਵਿੱਚ ਗਏ ਨੇ, ਉਹ ਦੇਖਦੇ ਹਾਂ ਕਿ ਜਿਹੜੀ ਪਹਿਲੀ ਟਿੱਪਣੀ ਹਾਈ ਕੋਰਟ ਵੱਲੋਂ ਕੀ ਆਉਂਦੀ ਹੈ। ਤੇ ਜਦ ਤੱਕ ਪ੍ਰਤਾਪ ਸਿੰਘ ਬਾਜਵਾ ਸਾਰੇ ਪੰਜਾਬ ਦੇ ਲੋਕਾਂ ਤੋਂ ਨਹੀਂ ਮਾਫੀ ਮੰਗ ਲੈਂਦੇ, ਜਦ ਤੱਕ ਪ੍ਰਤਾਪ ਸਿੰਘ ਬਾਜਵਾ ਇਹ ਰਿਅਲਾਈਜ਼ ਨਹੀਂ ਕਰਦੇ ਕਿ ਜਿਹੜੀ ਉਹ ਟਿੱਪਣੀ ਉਹਨਾਂ ਨੇ ਕੀਤੀ ਹੈ ਉਹ ਸੰਵਿਧਾਨ ਦੇ ਵੀ ਉਲਟ ਹੈ, ਉਹ ਜਿਹੜੇ ਪੋਲੀਟੀਕਲ ਪੈਰਾਮੀਟਰਸ ਦੇ ਵੀ ਉਲਟ ਹੈ ਤੇ ਉਹ ਪੰਜਾਬ ਦੀ ਜਿਹੜੀ ਆਪਸ ਭਾਈਚਾਰਕ ਏਕਤਾ ਉਹਦੇ ਵੀ ਉਲਟ ਹੈ। ਸੋ ਜਿਹੜੀ ਗੈਰ ਜ਼ਿੰਮੇਵਾਰ ਟਿੱਪਣੀ ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਨੇ ਕੀਤੀ ਹੈ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਤੇ ਇਸ ਤੋਂ ਹੀ ਵੱਡਾ ਜੇ ਪ੍ਰਦਰਸ਼ਨ ਕਰਨਾ ਪਿਆ ਉਹਨਾਂ ਦੀ ਅਕਲ ਟਿਕਾਣੇ ਲਿਆਉਣ ਦੇ ਲਈ, ਉਹਨਾਂ ਨੂੰ ਮੱਤ ਦੇਣ ਦੇ ਲਈ ਕਿ ਪੰਜਾਬ ਦੇ ਲੋਕ ਕਿਸ ਚੀਜ਼ ਨੂੰ ਪਿਆਰ ਕਰਦੇ, ਕਿਸ ਚੀਜ਼ ਨੂੰ ਨਹੀਂ ਕਰਦੇ, ਅਸੀਂ ਇਸ ਤੋਂ ਵੱਡਾ ਪ੍ਰਦਰਸ਼ਨ ਵੀ ਕਰ ਸਕਦੇ ਹਾਂ।